ਸਮਰਾਣਾ ਪੁਲਿਸ ਨੇ ਇੱਕ ਵਿਅਕਤੀ ਜੋੜੇ ਖਿਲਾਫ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਹੈ ਇਸ ਸਬੰਧੀ ਥਾਣਾ ਮੁਖੀ ਦਵਿੰਦਰਪਾਲ ਸਿੰਘ ਨੇ ਦੱਸਿਆ ਕਿ ਜੋਤਾ ਜੋੜੇ ਵੱਲੋਂ ਇੱਕ ਵਿਅਕਤੀ ਨੂੰ ਵਿਦੇਸ਼ ਭੇਜਣ ਦਾ ਲਾਲਾ ਲਾ ਕੇ 3 ਲੱਖ ਰੁਪਏ ਦੀ ਠੱਗੀ ਮਾਰੀ ਗਈ ਸੀ ਤੇ ਪੁਲਿਸ ਨੇ ਪੀੜਤ ਵਿਅਕਤੀ ਦੇ ਬਿਆਨਾਂ ਤੇ ਕਾਰਵਾਈ ਕਰਦੇ ਹੋਏ ਵਿਅਕਤੀ ਜੋੜੇ ਖਿਲਾਫ ਮਾਮਲਾ ਦਰਜ ਕਰਕੇ ਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਤੇ ਲਈ ਬੈਲ ਆਈਕਨ ਤੇ ਕਲਿੱਕ ਕਰੋ ਮੇਰਾ ਨਾਮ ਯਰਮਨਦਸ ਸਿੰਘ ਹੈ ਪਿੰਡ ਮੁਸ਼ਕਾਵਾਦ ਦਾ ਰਹਿਣ ਵਾਲਾ ਹਾਂ ਇਹਨੇ ਕੁੜੀ ਨੇ ਕਰਨਦੀਪ ਕੌਰ ਨੇ ਮੈਨੂੰ ਵੀਜ਼ਾ ਕੈਨੇਡਾ ਵੀਜ਼ਾ ਲਵਾਉਣ ਲਈ 3 ਲੱਖ ਰੁਪਏ ਦੀ ਮੰਗ ਕਰੀ ਸੀ ਮੈਨੂੰ ਪੈਸੇ ਦਿੱਤੇ ਸੀ ਪਹਿਲਾਂ ਇਹਨੇ 13000 ਰੁਪਏ ਲੱਤਾ ਦਿੱਤੇ ਜੀ ਮੇਰੀ ਕੈਨੇਡਾ ਦੀ ਰਿਫਿਊਜ਼ਲ ਆਈ ਹੋਈ ਸੀਗੀ ਉਹਦੋਂ ਕਲੀਅਰ ਕਰਾਉਣ ਵਾਸਤੇ ਨੇ ਮੈਨੂੰ 13000 ਰੁਪਏ Google Pay ਕਰਾਏ ਦਿੱਤੇ ਜੀ ਫਿਰ ਉਹ ਤੋਂ ਬਾਅਦ ਇਹਨੇ ਮੈਨੂੰ ਉਹ ਕਿਹਾ ਤੇਰਾ ਵਰਕ ਪਰਮਿਟ ਲੱਗੂਗਾ ਕੈਨੇਡਾ ਦਾ ਖੇਤੀਬਾੜੀ ਦਾ ਉਹਦੇ ਲਈ ਕਹਿੰਦੀ ਪਹਿਲਾਂ ਐਡਵਾਂਸ 3 ਲੱਖ ਰੁਪਏ ਦੇਣਾ ਪੈਣਾ ਹੈ ਉਹ ਮੈਂ ਆਰਟੀਜੀਐਸ ਕਰਿਆ ਠੀਕ ਹੈ ਇਹਨਾਂ ਦੇ ਅਕਾਊਂਟ 'ਤੇ ਤੇ ਉਹ ਤੋਂ ਬਾਅਦ ਜਦੋਂ ਇਹਨਾਂ ਨੂੰ ਮੈਂ ਵੀਜ਼ੇ ਬਾਰੇ ਪੁੱਛਦਾ ਰਿਹਾ ਇਹ ਕਹਿੰਦੇ ਹਜੇ ਟਾਈਮ ਲੱਗੂਗਾ ਹਜੇ ਕੈਨੇਡਾ ਦੇ ਜਿਵੇਂ ਅੱਗੇ ਆਪਣਾ ਝਗੜਾ ਚੱਲ ਪਿਆ ਇਹ ਕਹਿੰਦੇ ਇੰਡੀਆ ਦਾ ਬੰਦ ਕਰਤੀ ਵੀ ਇਹ ਉਹਦੇ ਕਰਕੇ ਕਹਿੰਦੇ ਥੋੜਾ ਟਾਈਮ ਲੱਗੂਗਾ ਜੀ ਚਲੋ ਉਹ ਤੋਂ ਬਾਅਦ ਫੇਰ ਇਹਨਾਂ ਨਾਲ ਗੱਲਬਾਤ ਕਰਦੇ ਰਹੇ ਇਹਦੇ ਘਰ ਹਸਬੰਦ ਨੇ ਫੋਨ ਬੰਦ ਕਰਤਾ ਫਿਰ ਕਿਰਨਦੀਪ ਕੋਲ ਨਾਲ ਮੇਰਾ ਸੰਪਰਕ ਹੁੰਦਾ ਰਿਹਾ ਜੀ ਜਦੋਂ ਕਿਰਨਦੀਪ ਨੂੰ ਪੈਸੇ ਪੁੱਛਿਆ ਜੀ ਵੀਜ਼ੇ ਵਾਸਤੇ ਪਹਿਲਾਂ ਤਾਂ ਟਾਲ ਮਟੋਲਾ ਕਰਦੇ ਰਹੇ ਫਿਰ ਉਹ ਜਦੋਂ ਇਹਨਾਂ ਨੂੰ ਸਖਤੀ ਬਾਰੇ ਪੁੱਛਿਆ ਜੀ ਉਸ ਤੋਂ ਬਾਅਦ ਇਹਨਾਂ ਨੇ ਫੋਨੇ ਬੰਦ ਕਰਤਾ ਜੀ ਇਹ ਘਟਨਾ ਹੈ ਗੱਲ ਕਰੀਏ ਕਦੋਂ ਕੁ ਦੀ ਹੈਗੀ ਇਹ ਘਟਨਾ ਜਿਹੜਾ ਪਹਿਲੇ ਕਿਹੜੇ ਮਹੀਨੇ ਦੀ ਘਟਨਾ ਹੈ ਇਹ 6 ਇਹ 6 ਜੂਨ 2023 ਚ ਇਹਨੇ ਮਾਟੀ ਐਸ ਕਰੇ 3 ਲੱਖ ਰੁਪਏ ਜੀ ਉਸ ਤੋਂ ਬਾਅਦ ਕੋਈ ਰਾਫਤ ਨਹੀਂ ਉਹਨਾਂ ਨੇ ਫਿਰ ਤੁਹਾਨੂੰ ਨਹੀਂ ਇਹਨਾਂ ਨੇ ਆਪਣੇ ਨਾਲ ਮੁੜ ਕੇ ਨਾ ਕੋਈ ਸੰਪਰਕ ਨਹੀਂ ਕਰਿਆ ਜੀ ਹੁਣ ਤੇ ਹੁਣ ਫੇਰ ਥਾਣੇ ਗਏ ਹਾਂ ਕੀ ਰਿਪੋਰਟ ਦਰਜ ਕਰਾਈ ਗਿਆ ਹਾਂਜੀ ਪਹਿਲਾਂ ਐਸਐਸਪੀ ਦੇ ਦਰਖਾਹ ਲਖਾਈ ਤੀਗੀ ਉਹਨਾਂ ਨੇ ਹੇਟੋ ਚੌਂਕੀ ਮਾਰਕ ਸੁਖਵਿੰਦਰ ਸਿੰਘ ਨੂੰ ਕਰਤੀ ਤੀਗੀ ਉਹਨਾਂ ਤੋਂ ਬਾਅਦ ਉਹਨਾਂ ਨੇ ਜਦੋਂ ਸੁਖਵਿੰਦਰ ਸਿੰਘ ਨੇ ਫੋਨ ਕਰਿਆ ਇਹੋ ਕਹਿੰਦੇ ਮੇਰੇ ਬਿਆਨ ਦਊਗਾ ਵਕੀਲ ਹੀ ਉਹ ਤੋਂ ਬਾਅਦ ਉਹਨਾਂ ਕੋਈ ਵਕੀਲ ਨਹੀਂ ਆਇਆ ਜੀ ਤੇ ਫੇਰ ਇਹਨਾਂ ਨੇ ਉਹ ਕਹੇ ਸਾਨੂੰ ਕਹਿੰਦੇ ਸੀ ਕਿ ਮੇਰੇ ਨਾਲ ਉੱਥੇ ਨੂੰ ਚੱਲੋ ਮੇਰੇ ਸਹੁਰੇ ਪਰਿਵਾਰ ਕੋਲ ਉਹ ਜਦੋਂ ਅਸੀਂ ਇਹਨਾਂ ਨੂੰ ਬਾਅਦੋਂ ਫੇਰ ਫੋਨ ਕਰਦੇ ਰਹੇ ਇਹਨਾਂ ਨੇ ਫੋਨੇ ਬੰਦ ਕਰਤਾ ਜੀ ਆਪਣਾ ਇਹ ਨਹੀਂ ਲਿਖਾ ਪੜੀ ਵੀ ਕੀਤੀ ਸਾਰੀ ਤੁਸੀਂ ਮਾਮਾ ਹਾਂਜੀ ਇਹਦਾ ਉਹ ਬਣਾਇਆ ਜੀ ਐਫੀਡੈਵਿਟ ਜੀ ਬਣਾ ਕੇ ਕਿੱਥੇ ਦੇ ਰਹਿਣ ਵਾਲੇ ਨੇ ਕੋਈ ਇਹ ਮਾਛ ਇਹ ਮਾ ਕੁੜੀ ਕਰੰਦੀਪ ਕੌਰ ਮਾਛਵਾੜਾ ਬੈਂਕ ਕਲੋਨੀ ਦੀ ਰਹਿਣ ਵਾਲੀ ਹੈ ਤੇ ਵਿਆਹ ਕਿੱਥੇ ਹੋਈ ਹੈ ਇਹ ਬਰਨਾਲੇ ਕੋਲ ਸੰਧੂ ਕਲਾ ਪਿੰਡ ਵਿਆਹੀ ਹੋਈ ਹੈ ਅਮਰਿੰਦਰ ਸਿੰਘ ਦੇ ਹਸਬੰਡ ਦਾ ਨਾਮ ਹੈ ਜੀ ਤੇ ਥੋੜੀ ਜਿਹੜੀ ਗੱਲਬਾਤ ਹੋਈ ਸੀ ਕੈਨੇਡਾ ਜਾਣ ਦੀ ਕਿੰਨੇ ਪੈਸੇ ਚੁਹੀ ਸੀ ਇਹਨਾਂ ਨਾਲ ਇਹਨਾਂ ਨਾਲ 28 ਲੱਖ ਰੁਪਏ ਚ ਗੱਲ ਹੋਈ ਸੀ ਪਹਿਲਾਂ ਅਡਵਾਂਸ ਇਹਨੇ 3 ਲੱਖ ਰੁਪਇਆ ਲੱਤਾ ਤੀ ਜੀ 3 ਲੱਖ ਲੈਣ ਤੋਂ ਬਾਅਦ ਕੋਈ ਸੰਪਰਕ ਨਹੀਂ ਨਈ ਇਹਨੇ ਉਸ ਤੋਂ ਬਾਅਦ ਸੰਪਰਕ ਕੋਈ ਨਹੀਂ ਕਰਿਆ ਜੀ ਤੇ ਜਿਵੇਂ ਹੁਣ ਪੁਲਿਸ ਨੇ ਮਾਮਲਾ ਦਰਜ ਕਰ ਦਿੱਤਾ ਤੇ ਕੋਈ ਛਾਪੇਮਾਰੀ ਵਗੈਰਾ ਗ੍ਰਿਫਤਾਰੀ ਹੋਈ ਥੋੜ ਨੂੰ ਲੱਗਿਆ ਪਤਾ ਕੁਝ ਹਾਂਜੀ ਇੱਕ ਵਾਰ ਇਹਦੇ ਘਰ ਆਈ ਗਈ ਸੀ ਛਾਪੇਮਾਰੀ ਕਰੀ ਆਈ ਇਹਨਾਂ ਦੇ ਤੇ ਹੱਥ ਕੁਝ ਨਹੀਂ ਲੱਗਿਆ ਤਾਂ ਨਹੀਂ ਹਜੇ ਤੱਕ ਇਹਨਾਂ ਦਾ ਕੋਈ ਹਤਾ ਪਤਾ ਨਹੀਂ ਲੱਗ ਰਿਹਾ ਜੀ ਹੁਣ ਕੀ ਮੰਗ ਕਰ ਬਲਵਿੰਦਰ ਸਿੰਘ ਮੁਸ਼ਕਾਵਾਦ ਜੀ ਮੇਰੇ ਬੇਟਾ ਅਰਵਿੰਦਰ ਸਿੰਘ ਨੂੰ ਕੈਨੇਡਾ ਦੇ ਝਾਸੇ ਚ ਲੈ ਲਿਆ ਜੀ ਇਹਨਾਂ ਨੇ ਕਿਰਨਦੀਪ ਗੌਰ ਨੇ ਜੀ ਹਾਲਫੀਆ ਬਿਆਨ ਦੇ ਕੇ 3 ਲੱਖ ਰੁਪਏ ਇਹਨਾਂ ਤੋਂ ਲੁੱਟੇ ਗਏ ਨੇ ਆ ਐਫੀਡੇਟ ਦਿੱਤਾ ਹੋਇਆ ਨਾ ਨਹੀਂ ਤੇ ਗੱਲ ਕਰੀ ਕਿੰਨੀ ਧੀਰ ਹੋ ਗਈ ਜਿਹੜੇ ਪੈਸੇ ਦਿੱਤੇ ਸੀ ਤੇ ਕੋਈ ਉਹਨਾਂ ਨੇ ਤੁਹਾਨੂੰ ਕੋਈ ਵੀਜ਼ਾ ਵਗੈਰਾ ਕੁਝ ਨਹੀਂ ਲੈ ਕੇ ਦਿੱਤਾ ਨਹੀਂ ਕੁਝ ਨਹੀਂ ਲੈ ਕੇ ਦਿੱਤਾ ਜੀ 22 22 6 ਦੀ ਹੈ 2023 ਦੀ ਗੱਲ ਜੀ ਉਹ ਚ ਪੈਸੇ ਲੱਤੇ ਆ ਆਰਟੀਐਸ ਕਰਾਇਆ ਜੀ ਇਹਨਾਂ ਨੇ ਉਹ ਦਰਖਾਸਤ ਦੇ ਵਿੱਚ ਵੀ ਨੰਬਰ ਵੀ ਦਿੱਤਾ ਹੋਇਆ ਜੀ ਤੇ ਫੇਰ ਸਾਡੇ ਨਾਲ ਕੋਈ ਸੰਪਰਕ ਕਰਨ ਤੋਂ ਨਹੀਂ ਆਈ ਤੁਹਾਨੂੰ ਕਿਦਾਂ ਲੱਗਿਆ ਵੀ ਤੁਹਾਨੂੰ ਚਾਂਸ ਚ ਲਿਆ ਗਿਆ ਥੋੜੀ ਨੂੰ ਧੱਕੀ ਹੋਈ ਆ ਜੇ ਸਾਡੇ ਨਾਲ ਗੱਲ ਕਰਨ ਨੂੰ ਛੱਡ ਗਈ ਜੀ ਫੇ ਤੁਸੀਂ ਦਰਖਾਸਤ ਥਾਣੇ ਦਿੱਤੀ ਐਸਐਸਪੀ ਜੀ ਦੇ ਸਾਹਬ ਦੇ ਦਰਖਾਸਤ ਦਿੱਤੀ ਆ ਜੀ 5 8 2024 ਨੂੰ ਜੀ ਹੁਣ ਪਰਚਾ ਦਰਜ ਹੁਣ ਪਰਚਾ ਦਰਜ ਹੋ ਗਿਆ 420 406 ਤੇ 120 ਹੋ ਗਿਆ ਤੇ ਹੁਣ ਕੀ ਕਹਿੰਦੇ ਨੇ ਪੁਲਿਸ ਦੇ ਅਧਿਕਾਰੀ ਪੁਲਿਸ ਅਧਿਕਾਰੀ ਰੇਡ ਮਾਰ ਰਹੀ ਹੈ ਜੀ ਕਹਿੰਦੇ ਸਾਨੂੰ ਮਿਲ ਨਹੀਂ ਰਹੀ ਹੈਗੀ ਘਰ ਜਾਂਦੇ ਨੇ ਤਾਂ ਘਰਦ ਕਹਿੰਦੇ ਸਾਡੀ ਬੇਦਖਲ ਕਰੀ ਹੋਈ ਹੈ ਜਾਂ ਪੁਲਿਸ ਵਾਲਿਆਂ ਨੇ ਕਿਹਾ ਵੀ ਸਾਨੂੰ ਕਾਗਜ਼ ਪੱਤਰ ਦਿਖਾਓ ਕੋਈ ਕਾਗਜ਼ ਪੱਤਰ ਨਹੀਂ ਦਿਖਾਈ ਇਹਨਾਂ ਨੂੰ ਟੋਡੇ ਵੱਲ ਮੰਗ ਕੀ ਕੀਤੀ ਜਾ ਰਹੀ ਹੈ ਮੰਗ ਰਹੀ ਹੈ ਸਾਡੇ ਪੈਸੇ ਦਵਾਈ ਜਾਣ ਜੀ ਮੈਂ ਤਾਂ ਵਿਆਜ ਭਾ ਰਿਹਾ ਹਾਂ ਜੀ ਵਿਆਜ ਤੇ ਲਾ ਸੀ ਪੈਸੇ ਹਾਂ ਵਿਆਜ ਤੇ ਲੱਤੇ ਹੋਏ ਨੇ ਜੀ ਹੋਰ ਵੀ ਸੂਤ ਹੈ ਸਾਡੇ ਕੋਲ ਆਰਟੀਐਸ ਜੀ ਤੋਂ ਗਾਹਾਂ ਵਿਆਜ ਤੇ ਲੱਤੇ ਆਰਟੀਐਸ ਉਹਨੇ ਭਾਇਨੇ ਸਾਨੂੰ ਇਹ ਜਿਹੜੇ ਪੈਸੇ ਤੁਸੀਂ ਇਹ ਤੁਸੀਂ ਪੱਕਿਆਂ 'ਚ ਭੇਜਦੇ ਨੇ ਆਰਟੀਐਸ ਵਗੈਰਾ ਹਾਂ ਜੀ ਪੱਕਿਆਂ 'ਚ ਭੇਜਦੇ ਨੇ ਤੇ ਉਦੋਂ ਲਾਸਟ ਗੱਲ ਹੋਈ ਨੂੰ ਜੀ ਮੈਂ ਕਹਿੰਦਾ ਜੀ ਮਾਰਚ ਚ ਹੋਈ ਹੈ ਜੀ ਹੱਤ ਜੀ ਹਾਂਜੀ ਹਾਂਜੀ ਉਦੋਂ ਕੀ ਅਸ਼ਵਾਸ਼ਣ ਦਿੱਤਾ ਸੀ ਉਹਨੇ ਤੁਹਾਨੂੰ ਜੀ ਤੁਹਾਡੇ ਸਾਰੇ ਪੈਸੇ ਦਵਾਂਗੀ ਸਨੇ ਵਿਆਜ ਤੁਹਾਡੇ ਪੈਸੇ ਵਾਪਸ ਕਰਾਉਂਗੀ ਤੁਸੀਂ ਮੇਰੇ ਨਾਲ ਮੇਰੇ ਸਹੁਰੇ ਪਰਿਵਾਰ ਤੇ ਰੇਡ ਕਰੋ ਮੇਰੀ ਸਹੁਰੇ ਪਰਿਵਾਰ ਨਾਲ ਅਣਮਣ ਹੋ ਗਈ ਹੈ ਵੀ ਤੁਸੀਂ ਉਹਤੇ ਪਰਚਾ ਦਰਜ ਕਰੋ ਤੇ ਪਹਿਲਾਂ ਵੀ ਕਹਿੰਦੀ ਪਰਚਾ ਦਰਜ ਇਹੀ ਮਾਮਲੇ ਦੇ ਵਿੱਚ ਹਾਂਜੀ ਹਾਂਜੀ ਤੇ ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਸੰਪਰਕ ਕਰਨ ਨੂੰ ਛੱਡ ਗਈ ਫੋਨੇ ਬੰਦ ਕਰਤੇ ਜੀ ਇਹ ਮੁਸ਼ਕਾਬਾਤ ਦੇ ਸੀ ਜੀ ਅਮਰਿੰਦਰ ਸਿੰਘ ਉਹਨਾਂ ਨੇ ਆਪਣੇ ਲੜਕੇ ਨੂੰ ਬਾਹਰ ਭੇਜਣਾ ਸੀ ਤੇ ਉਹਨਾਂ ਦੇ ਏਜੰਟ ਕਿਰਨਦੀਪ ਕੌਰ ਨਾਲ ਗੱਲ ਹੋ ਗਈ ਸੀ ਜੋ ਮਾਛੀਵਾੜੇ ਦੇ ਰਹਿਣ ਵਾਲੇ ਨੇ ਅਤੇ ਮੋਹਾਲੀ ਵਗੈਰਾ ਕੰਮ ਕਰਦੇ ਨੇ ਏਜੰਟੀ ਦਾ ਜੀ ਕਿੰਨੇ ਪੈਸੇ ਆਂਦਾ ਸੀਗੇ ਜੀ 3 ਲੱਖ ਰੁਪਏ ਲਏ ਇਹਨਾਂ ਨੇ ਜੀ 3 ਲੱਖ 28 ਲੱਖ ਰੁਪਏ ਚ ਕਿਹਾ ਸੀ ਵੀ ਅਸੀਂ ਕੈਨੇਡਾ ਭੇਜ ਦਾਂਗੇ 3 ਲੱਖ ਰੁਪਏ ਅਡਵਾਂਸ ਮੰਗਿਆ ਸੀ ਉਹਦੀ ਆਰਟੀਜੀਐਸ ਆਪਣੇ ਹਸਬੰਡ ਦੇ ਨਾਂ ਤੇ ਕਰਾ ਦਿੱਤੀ ਸੀ ਜੀ ਉਸ ਤੋਂ ਬਾਅਦ ਮੁਕਦਮਾ ਦਰਜ ਹੋ ਗਿਆ ਉਸ ਤੋਂ ਬਾਅਦ ਮੁਕਦਮਾ ਦਰਜ ਹੋ ਗਿਆ ਜੀ ਛਾਪੇਮਾਰੀ ਹੋ ਰਹੀ ਹੈ ਤੇ ਘਰੇ ਲੋਕ ਲਗਾ ਕੇ ਭੱਜੇ ਹੋਏ ਨੇ ਤੁਹਾਨੂੰ ਕੋਈ ਪਹਿਲਾਂ ਵੀ ਮਾਮਲਾ ਦਰਜ ਆ ਕੁਛ ਆਇਆ ਜੀ ਹਰਤਾਲ ਚ ਉਹਨਾਂ ਦੇ ਘਰ ਤੇ ਕੀ ਆ ਉਹਨਾਂ ਤੇ ਕੋਈ ਹਰੇ ਰਿਕਾਰਡ ਖੰਗੜ ਰਹੇ ਆ ਉਹਦਾ